ਸਾਰਿਆਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ Dr Tirath Singh ਆਪਣੇ ਹਫਤਾਵਾਰੀ ਪ੍ਰੋਗਰਾਮ ਨੂੰ ਲੈ ਕੇ ਅੱਜ ਇੱਕ ਵਾਰੀ ਫੇਰ ਆਪ ਜੀ ਦੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਮੈਂ ਆਪ ਜੀ ਨਾਲ ਵਿਚਾਰ ਕਰਾਂਗਾ ਇੱਕ ਖਾਸ ਬਿਮਾਰੀ ਜਿਹੜੀ ਅੱਜ ਲੋਕਾਂ 'ਚ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਲੋਕੀ ਇਸ ਤੋਂ ਬਹੁਤ ਜ਼ਿਆਦਾ ਗ੍ਰਸਤ ਗ੍ਰਸਤ ਨੇ। ਉਹਨੂੰ ਆਪਾਂ ਸਕਿਨ ਪ੍ਰੋਬਲਮ ਕਹਿੰਦੇ ਹਾਂ, ਜਿਹਦੇ ਵਿੱਚ ਦਰਦ, ਖਾਜ, ਖੁਜਲੀ ਤੇ ਚੰਬਲ ਤੱਕ, ਯਾਨੀ ਕਿ ਚੰਬਲ ਇਸ ਸਕਿਨ ਪ੍ਰੋਬਲਮ ਦੀ ਇੱਕ ਉਹ ਸਟੇਜ ਹੈ ਜਿਸ ਦੇ ਵਿੱਚ ਸਕਿਨ ਕਾਲੀ ਹੋ ਜਾਂਦੀ ਹੈ, ਸੋਲਿਡ ਹੋ ਜਾਂਦੀ ਹੈ, ਡੈੱਡ ਹੋ ਜਾਂਦੀ ਹੈ ਤੇ ਬਹੁਤ ਹੀ ਭੈੜੀ ਬਿਮਾਰੀ ਹੈ ਜਿਹਦੇ ਨਾਲ ਕਿ ਪਰਸਨ ਨੂੰ ਆਪਣੇ ਆਪ ਨੂੰ ਹੀ ਬੜਾ ਬੁਰਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੇ ਸਕਿਨ ਦੀ ਪ੍ਰੋਬਲਮ ਦੇ ਰਿਗਾਰਡਿੰਗ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਰੀਜ਼ਨ ਕੀ ਨੇ। ਸਟਮਕ ਦਾ ਰੀਜ਼ਨ ਤਾਂ ਹਰੇਕ ਬਿਮਾਰੀ 'ਚ ਆਉਂਦਾ ਹੀ ਆਉਂਦਾ ਕਿ ਸਾਡੇ ਪੇਟ ਦੀ ਦਾ ਅਪਸੈਟ ਹੋਣਾ, ਕਨਸਟੀਪੇਸ਼ਨ ਦਾ ਹੋਣਾ, ਐਸ ਗੈਸ ਐਸਿਡ ਦਾ ਪੈਦਾ ਹੋਣਾ। ਜਦੋਂ ਇਹਨਾਂ ਚੀਜ਼ਾਂ, ਇਹਨਾਂ ਬਿਮਾਰੀ ਨਾਲ ਅਸੀਂ ਪੇਟ ਦੇ ਰੋਗਾਂ ਤੋਂ ਗ੍ਰਸਤ ਹੁੰਦੇ ਹਾਂ ਤਾਂ ਸਾਡੇ ਬਲੱਡ ਦੇ ਵਿੱਚ ਸਲਫਿਊਰਿਕ ਐਸਿਡ ਪੈਦਾ ਹੁੰਦਾ ਹੈ। ਉਹ ਸਲਫਿਊਰਿਕ ਐਸਿਡ ਸਾਡੇ ਇੰਟਰਨਲ ਤੌਰ 'ਤੇ ਔਰ ਬਾਹਰੀ ਤੌਰ 'ਤੇ ਫਿਰ ਜਦੋਂ ਸਕਿਨ 'ਤੇ ਇਫੈਕਟ ਕਰਦਾ ਹੈ ਤਾਂ ਫਿਰ ਸਾਡੇ ਸਰੀਰ ਦੇ ਉੱਤੇ ਖਾਰਿਸ਼ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਸੁੱਕੀ ਹੁੰਦੀ ਹੈ, ਅਸੀਂ ਨਹੀਂ ਕਿਉਰ ਕਰਦੇ ਵੀ ਚਲੋ ਵੈਸੇ ਹੋ ਗਈ ਜਾਂ ਥੋੜ੍ਹੀ ਬਹੁਤ ਦਵਾਈ ਲੈ ਵੀ ਲਈ, ਅਸੀਂ ਖਾ ਲੈਂਦੇ ਹਾਂ, ਲੇਕਿਨ ਉਹ ਫਿਰ ਵੀ ਵੱਧਦੀ ਹੈ, ਫਿਰ ਦਾਣੇ ਜਿਹੇ ਨਿਕਲਦੇ ਨੇ, ਫਿਰ ਉਹ ਸਕਿਨ ਰੈੱਡ ਹੋਣੀ ਸ਼ੁਰੂ ਹੁੰਦੀ ਹੈ। ਫਿਰ ਅਸੀਂ ਨਹੀਂ ਕੇਅਰ ਕਰਦੇ, ਫਿਰ ਸਕਿਨ ਆਹਿਸਤਾ ਆਹਿਸਤਾ ਉਹ ਬਲੈਕ ਹੋਣੀ ਸ਼ੁਰੂ ਹੁੰਦੀ ਹੈ ਅਤੇ ਉਸ ਤੋਂ ਬਾਅਦ ਉਹ ਕਾਫੀ ਬਲੈਕ ਹੋ ਜਾਂਦੀ ਹੈ, ਜਿਹਦੀ ਕਿ ਸਾਨੂੰ ਇੰਨੀ ਪ੍ਰੋਬਲਮ ਰਹਿੰਦੀ ਹੈ ਕਿ ਅਸੀਂ ਹਰ ਵੇਲੇ ਸਾਨੂੰ ਉਹਨੂੰ ਰਗੜਨਾ ਪੈਂਦਾ, ਹਰ ਵੇਲੇ ਸਾਨੂੰ ਖੁਰਕ ਕਰਨੀ ਪੈਂਦੀ, ਖਾਜ ਕਰਨੀ ਪੈਂਦੀ ਹੈ। ਅਤੇ ਮੇਰੇ ਖਿਆਲ 'ਚ ਸਾਰੇ ਪਰਸਨੈਲਿਟਡ ਹੁੰਦੇ ਨੇ, ਕਿਸੇ ਨੂੰ ਕਿਸੇ ਸਾਹਮਣੇ ਇਸ ਤਰ੍ਹਾਂ ਖੁਰਕਣਾ ਚੰਗਾ ਨਹੀਂ ਲੱਗਦਾ ਹੋਵੇਗਾ, ਕਿਉਂਕਿ ਇਹ ਪ੍ਰੋਬਲਮ ਜਿਹੜੀ ਹੈ ਗੁਪਤ ਅੰਗਾਂ 'ਤੇ ਜ਼ਿਆਦਾ ਹੁੰਦੀ ਹੈ ਅਤੇ ਕੱਛਾਂ ਦੇ ਵਿਚਾਲੇ, ਪੱਟਾਂ ਦੇ ਵਿਚਾਲੇ ਅਤੇ ਹੋਰ ਸਰੀਰ ਦੇ ਹਿੱਸਿਆਂ 'ਤੇ ਵੀ ਹੁੰਦੀ ਹੈ, ਲੇਕਿਨ ਜਦੋਂ ਸਾਡੇ ਗੁਪਤ ਅੰਗਾਂ 'ਤੇ ਜਾਂ ਕੱਛਾਂ ਦੇ ਵਿਚਾਲੇ, ਕਿਸੇ ਚੈਸਟ 'ਤੇ ਜਾਂ ਪੇਟ 'ਤੇ ਹੋਵੇ ਤਾਂ ਬੜਾ ਭੈੜਾ ਲੱਗਦਾ ਜਦੋਂ ਤੁਸੀਂ ਦੂਸਰੇ ਸਾਹਮਣੇ ਖੜ੍ਹੇ ਹੋ ਕੇ ਅਸੀਂ ਉਹਨੂੰ ਅਸੀਂ ਖਾਰਿਸ਼ ਕਰਦੇ ਹਾਂ। ਅਤੇ ਇਸ ਇਹਦਾ ਬਿਮਾਰੀ ਦਾ ਜਿਹੜਾ ਕਾਰਨ ਹੈ ਜੀ, ਸਭ ਤੋਂ ਪਹਿਲਾਂ ਸਾਡੀ ਪੇਟ ਦੀ ਖਰਾਬੀ ਅਤੇ ਫਿਰ ਬਲੱਡ ਦੇ ਵਿੱਚ ਐਸਿਡ ਦਾ ਪੈਦਾ ਹੋਣਾ ਅਤੇ ਉਸ ਐਸਿਡ ਦਾ ਸਾਡੇ ਸਕਿਨ ਦੇ, ਸਾਡੇ ਇੰਟਰਨਲ ਸਿਸਟਮ ਤੋਂ ਇਲਾਵਾ ਸਾਡੇ ਸਕਿਨ 'ਤੇ ਇਫੈਕਟ ਕਰ ਜਾਣਾ, ਜਿਸ ਦੇ ਨਾਲ ਕਿ ਸਾਡੇ ਸਰੀਰ ਦੇ ਉੱਤੇ ਖਾਰਸ਼ ਪੈਦਾ ਹੁੰਦੀ ਹੈ। ਅਤੇ ਕਈਆਂ ਨੂੰ ਸਨ ਯਾਨੀ ਕਿ ਸੂਰਜ ਦੇ ਨਾਲ ਵੀ ਇਹ ਪ੍ਰੋਬਲਮ ਆ ਜਾਂਦੀ ਹੈ ਅਤੇ ਕਈਆਂ ਨੂੰ ਮੋਇਸਚਰ ਦੇ ਨਾਲ ਵੀ ਆ ਜਾਂਦੀ ਹੈ ਅਤੇ ਫੰਗਸ ਵਗੈਰਾ ਜਿਹੜਾ ਇਹਦੇ ਵਿੱਚ ਇਸੇ ਬਿਮਾਰੀ 'ਚ ਐਡ ਹੁੰਦੀ ਹੈ ਕਿ ਫੰਗਸ ਹੋ ਜਾਂਦੀ ਹੈ ਅਤੇ ਫੰਗਸ ਨੂੰ ਵੀ ਅਸੀਂ ਉਹੀ ਲਫ਼ਜ਼ ਵਰਤਦੇ ਹਾਂ। ਅਤੇ ਮੇਨ ਤਾਂ ਦਾਦ, ਖਾਜ, ਖੁਜਲੀ, ਚੰਬਲ ਇਹਨਾਂ ਵਿੱਚੋਂ ਹੀ ਨਿਕਲੀਆਂ ਹੋਈਆਂ ਨੇ। ਅਸਲ ਮੈਂ ਨਾ ਜੇ ਅਸੀਂ ਆਯੁਰਵੇਦ ਮੁਤਾਬਕ ਲਈਏ ਤਾਂ ਕੋਈ ਵੀ ਸਕਿਨ ਪ੍ਰੋਬਲਮ ਜਿਹੜੀ ਖਾਜ, ਖੁਜਲੀ, ਫਲਵੈਰੀ ਜਾਂ ਜੋ ਵੀ ਹੈ ਜਿਹੜੀ ਪ੍ਰੋਬਲਮਸ ਨੇ, ਇਹਨਾਂ ਨੂੰ ਸਾਡੇ ਆਯੁਰਵੇਦ ਦੇ ਵਿੱਚ ਕੁਸ਼ਟ ਰੋਗ ਹੀ ਕਿਹਾ ਜਾਂਦਾ ਹੈ। ਜੋ ਸਕਿਨ ਨਾਲ ਰਿਲੇਟਡ ਪ੍ਰੋਬਲਮ ਕ੍ਰੀਏਟ ਹੋ ਗਈ, ਉਹ ਕੁਸ਼ਟ ਰੋਗ ਹੈ। ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਚਾਹੇ ਥੋੜ੍ਹਾ ਜਿਹਾ ਹੋਵੇ ਚਾਹੇ ਬਹੁਤਾ ਹੋਵੇ। ਔਰ ਕੁਸ਼ਟ ਰੋਗ ਦਾ ਡਾਇਗਨੋਸ ਅਸੀਂ ਉਸੇ ਮੁਤਾਬਕ ਕਰਾਂਗੇ, ਉਸ ਤਕਲੀਫ ਨੂੰ ਉਸੇ ਮੁਤਾਬਕ ਉਹਦੇ ਤਹਿ 'ਚ ਜਾਵਾਂਗੇ, ਉਹਦਾ ਡਾਇਗਨੋਸ ਕਰਾਂਗੇ ਤੇ ਫਿਰ ਉਹਦਾ ਉਹਦਾ ਇਲਾਜ ਵੀ ਅਸੀਂ ਉਸੇ ਤਰੀਕੇ ਨਾਲ ਕਰਾਂਗੇ ਤਾਂ ਕਿ ਉਹ ਬਿਮਾਰੀ ਬਿਲਕੁਲ ਠੀਕ ਹੋ ਜਾਵੇ। ਹੁਣ ਬਹੁਤ ਸਾਰੇ ਲੋਕ ਆਉਂਦੇ ਨੇ ਜਿਨ੍ਹਾਂ ਦੇ ਗੁਪਤ ਅੰਗਾਂ ਦੇ ਪੱਟਾਂ ਦੇ ਵਿਚਾਲੇ ਸਕਿਨ ਕਾਲੀ ਹੋਈ ਪਈ ਹੁੰਦੀ ਹੈ, ਸਕਿਨ ਵੀ ਉਤਰਨ ਲੱਗ ਜਾਂਦੀ ਹੈ, ਹਰ ਵੇਲੇ ਹੱਥ ਉੱਥੇ ਹੀ ਰਹਿੰਦਾ, ਜਾਂ ਫਿਰ ਕਿਸੇ ਹੋਰ ਪਾਸੇ ਦਾ ਉੱਥੇ ਹੀ ਹੱਥ ਰਹਿੰਦਾ ਹੈ, ਖੁਰਕੀ ਜਾਣਾ ਖੁਰਕੀ ਜਾਣਾ ਤੇ ਬੜਾ ਭੈੜਾ ਲੱਗਦਾ ਹੈ ਤੇ ਬਹੁਤ ਜ਼ਿਆਦਾ ਤੰਗੀ ਹੁੰਦੀ ਹੈ। ਆਪਣੇ ਖਾਣ ਪੀਣ ਨੂੰ ਸੁਧਾਰ ਕੇ, ਆਪਣੇ ਪੇਟ ਨੂੰ ਸੈੱਟ ਕਰਕੇ, ਆਪਣੇ ਬਲੱਡ ਦੇ ਵਿੱਚ ਜਿਹੜਾ ਐਸਿਡ ਪੈਦਾ ਹੋ ਰਿਹਾ ਉਹਦੇ ਲਈ ਟਰੀਟਮੈਂਟ ਲੈ ਕੇ, ਉਸ ਤੋਂ ਬਾਅਦ ਫਿਰ ਐਕਸਟਰਨਲੀ ਤੌਰ ਤੇ ਕੋਈ ਨਾ ਕੋਈ ਲਾਉਣ ਵਾਲੀ ਕੋਈ ਮੱਲਮ, ਕੋਈ ਤੇਲ, ਬਹੁਤ ਸ਼ਾਨਦਾਰ ਤੇਲ ਔਰ ਮੱਲਮਾਂ ਜਿਹੜੇ ਸਾਡੇ ਆਯੁਰਵੇਦ 'ਚ ਹਾਜ਼ਰ ਨੇ, ਤੁਸੀਂ ਉਹਨਾਂ ਨੂੰ ਵਰਤ ਕੇ ਇਸ ਤਕਲੀਫ ਤੋਂ ਖਹਿੜਾ ਛੁਡਾ ਸਕਦੇ ਹੋ। ਜਿਵੇਂ ਮਹਾਮਰਿਚਾਦੀ ਤੇਲ, ਜਾਤਿਆਦੀ ਤੇਲ, ਇਹ ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਨੇ। ਠੀਕ ਹੈ ਜੀ। ਕਰੀਮਾਂ ਦੇ ਵਿੱਚ ਵੀ ਬਹੁਤ ਕਰੀਮਾਂ ਨੇ ਜਿਹੜੀਆਂ ਇਸ 'ਤੇ ਕੰਮ ਕਰਦੀਆਂ ਨੇ ਤੇ ਇਸ ਤਕਲੀਫ ਨੂੰ ਹਟਾ ਦਿੰਦੀਆਂ ਨੇ। ਜਦੋਂ ਇਹ ਤਕਲੀਫ ਜ਼ਿਆਦਾ ਵੱਧ ਜਾਂਦੀ ਹੈ ਤਾਂ ਕੁਛ ਕਰੀਮਾਂ ਤੇ ਤੇਲ ਐਸੇ ਵੀ ਨੇ ਜਿਹੜੇ ਥੋੜ੍ਹੇ ਜਿਹੇ ਇਚਿੰਗ ਕਰਦੇ ਨੇ, ਲੜਦੇ ਨੇ, ਪਰ ਪੇਸ਼ੈਂਟ ਨੂੰ ਬਰਦਾਸ਼ਤ ਕਰ ਲੈਣਾ ਚਾਹੀਦਾ ਹੈ, ਕਿਉਂਕਿ ਉਹ ਫਿਰ ਵਰਕ ਵੀ ਉਸ ਤਰ੍ਹਾਂ ਕਰਦੇ ਨੇ, ਕਿਉਂਕਿ ਸਕਿਨ ਅੰਦਰੋਂ ਜ਼ਖਮ ਟਾਈਪ ਅੰਦਰ ਇਨਫੈਕਸ਼ਨ ਜਿਹੜੀ ਅੰਦਰ ਤੱਕ ਜਾ ਚੁੱਕੀ ਹੁੰਦੀ ਹੈ। ਇਸ ਲਈ ਜਦੋਂ ਵੀ ਅਸੀਂ ਕੋਈ ਇਸ ਤਰ੍ਹਾਂ ਦੀ ਤੇਲ ਜਾਂ ਕੋਈ ਕਰੀਮ ਯੂਜ਼ ਕਰਦੇ ਹਾਂ ਤਾਂ ਉਹ ਸਾਡੇ ਲੱਗਦੀ ਹੈ ਤੇ ਸਾਨੂੰ ਥੋੜ੍ਹਾ ਜਿਹਾ ਬੈਟਰ ਫੀਲ ਨਹੀਂ ਹੁੰਦਾ, ਅਸੀਂ ਤੰਗ ਹੁੰਦੇ ਹਾਂ, ਪਰ ਨਹੀਂ, ਉਹਨੂੰ ਯੂਜ਼ ਕਰ ਲੈਣਾ ਚਾਹੀਦਾ ਹੈ। ਆਯੁਰਵੈਦਿਕ ਦਵਾਈਆਂ ਦੇ ਵਿੱਚ ਤੁਸੀਂ ਤੇਲ ਨੂੰ ਲਗਾਉਂਦੇ ਹੋਏ ਨਾਲ ਤੁਸੀਂ ਖਾਣ ਵਾਲੀ ਦਵਾਈਆਂ ਦੇ ਵਿੱਚ ਤੁਸੀਂ ਗੰਧਕ ਰਸਾਇਣ ਖਾ ਸਕਦੇ ਹੋ, ਪੰਚ ਤਿਕਤ ਧ੍ਰਿਤ ਗੁੱਗਲ ਖਾ ਸਕਦੇ ਹੋ। ਇਹਦੇ ਨਾਲ ਜਿਹੜਾ ਹੈ ਬਲੱਡ ਪਿਉਰੀਫਾਈ ਹੁੰਦਾ ਹੈ। ਖੂਨ ਦਾ ਸਾਫ਼ ਹੋਣਾ ਬਹੁਤ ਹੀ ਜ਼ਰੂਰੀ ਹੈ। ਜੋ ਤੁਹਾਡਾ ਖੂਨ ਸਾਫ਼ ਨਹੀਂ ਹੋਏਗਾ, ਇਸ ਤਕਲੀਫ ਨਹੀਂ ਹਟੇਗੀ। ਇਸ ਦੇ ਰਿਲੇਟਡ, ਇਸੇ ਪ੍ਰੋਬਲਮ ਦੇ ਰਿਲੇਟਡ ਮੈਂ ਆਪਣੀ ਫਾਰਮੇਸੀ ਦੇ ਵਿੱਚ New Dashmesh Ayurvedic Pharmacy ਵੱਲੋਂ ਬਹੁਤ ਹੀ ਸ਼ਾਨਦਾਰ ਪ੍ਰੋਡਕਟ ਤਿਆਰ ਕਰਦਾ, ਜਿਹਦੇ ਵਿੱਚ ਇੱਕ ਕਰੀਮ ਹੈ, ਉਸ ਦੇ ਵਿੱਚ ਇੱਕ ਲਿਕੁਇਡ ਹੈ ਔਰ ਇਸ ਤੋਂ ਇਲਾਵਾ ਕੈਪਸੂਲ ਜਾਂ ਟੈਬਲੇਟ ਵੀ ਹੈ, ਜਿਹੜੀ ਕਿ ਇਸ ਤਕਲੀਫ 'ਤੇ ਬਹੁਤ ਅਸਰ ਕਰਦੇ ਨੇ। ਔਰ ਜਿਹੜੀ ਮੇਰੀ ਕਰੀਮ ਹੈ, ਤੁਸੀਂ ਇੱਕ ਵਾਰੀ ਯੂਜ਼ ਕਰੋ, ਤੁਹਾਨੂੰ ਦੂਸਰੇ ਦਿਨ ਜਾਂ ਤੀਸਰੇ ਦਿਨ ਤੁਹਾਨੂੰ ਉਹਦਾ ਹੰਡਰਡ ਪਰਸੈਂਟ ਇਫੈਕਟ ਨਜ਼ਰ ਆਏਗਾ ਵੀ ਤੁਹਾਨੂੰ ਕਿੰਨਾ ਫਰਕ ਪਿਆ, ਤੁਹਾਡੀ ਖਾਰਸ਼ ਕਿੰਨੀ ਘਟ ਗਈ। ਤੇ ਚੰਬਲ ਵੀ ਹੈ ਤਾਂ ਚੰਬਲ ਦੀ ਸਕਿਨ ਨੂੰ ਵੀ ਉਤਾਰ ਕੇ ਨੀਚੋਂ ਨਈ ਚਮੜੀ, ਨਵੀਂ ਚਮੜੀ ਨੂੰ ਪੈਦਾ ਹੋਣ ਲਾ ਦਿੰਦਾ ਤੇ ਨਵੀਂ ਚਮੜੀ ਪੈਦਾ ਹੋ ਕੇ ਫਿਰ ਤੋਂ ਸਕਿਨ ਪਹਿਲਾਂ ਵਾਂਗ ਹੀ ਸਾਡੀ, ਜਿਸ ਤਰ੍ਹਾਂ ਦਾ ਸਾਡੇ ਸਰੀਰ ਦਾ ਰੰਗ ਹੈ, ਉਸ ਤਰ੍ਹਾਂ ਦੀ ਹੋ ਜਾਂਦੀ ਹੈ। ਤੇ ਮੇਰੀਆਂ ਦਵਾਈਆਂ ਜਿਹੜੀਆਂ ਨੇ ਉਹ ਬਿਲਕੁਲ ਹੰਡਰਡ ਪਰਸੈਂਟ ਇਸ 'ਤੇ ਵਰਕ ਕਰਦੀਆਂ ਨੇ ਬਹੁਤ ਦੇਰ ਤੋਂ। ਔਰ ਮੈਂ ਕਹਾਂਗਾ ਕਿ ਇਹਦੇ ਇਸ ਦਵਾਈ ਦੇ ਵਿੱਚ ਮੇਰੇ ਬਜ਼ੁਰਗਾਂ ਦਾ ਛੇ ਪੀੜ੍ਹੀਆਂ ਦਾ ਅਨੁਭਵ ਵੀ ਵਿੱਚ ਸ਼ਾਮਲ ਹੈ, ਜਿਨ੍ਹਾਂ ਨੂੰ ਮੈਂ ਮਿਕਸ ਕਰਕੇ ਇਹ ਦਵਾਈ ਤਿਆਰ ਕਰਦਾ ਹਾਂ ਤੇ ਦਵਾਈ ਬਹੁਤ ਹੀ ਕਾਰਾਗਰ ਹੈ ਤੇ ਬਹੁਤ ਹੀ ਵਧੀਆ ਕੰਮ ਕਰਦੀ ਹੈ। ਇਸ ਲਈ ਤੁਸੀਂ ਕਲਾਸੀਕਲ ਦਵਾਈਆਂ, ਸ਼ਾਸਤਰੋਕਤ ਦਵਾਈਆਂ ਯੂਜ਼ ਕਰਨੇ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਉਹਨਾਂ ਦਵਾਈਆਂ ਬਾਰੇ ਦੱਸ ਦਿੱਤਾ ਹੈ, ਤੁਸੀਂ ਉਹ ਲੈ ਸਕਦੇ ਹੋ। ਅਗਰ ਤੁਸੀਂ ਮੇਰੇ ਤੋਂ ਦਵਾਈ ਮੰਗਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰਨ ਦੇ ਲਈ ਮੇਰੇ ਸਕਰੀਨ 'ਤੇ ਨੰਬਰ ਫਲੈਸ਼ ਹੋ ਰਹੇ ਨੇ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੇਰੇ ਚੈਨਲ ਨਿਊਜ਼ ਫਾਇਰ ਨਾਲ ਕੰਟੈਕਟ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਅਗਰ ਕਿਸੇ ਮੇਰੇ ਨਾਲ ਕਿਸੇ ਬਿਮਾਰੀ ਬਾਰੇ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਕਿਸੇ ਸਪੈਸੀਫਿਕ ਬਿਮਾਰੀ ਤੇ ਮੈਂ ਮੈਂ ਚਾਹੁੰਦਾ ਵੀ ਤੁਸੀਂ ਮੈਂ ਬੋਲਾਂ, ਤਾਂ ਮੇਰੇ ਈਮੇਲ ਤੇ ਮੇਰੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ ਡੈਫੀਨੇਟਲੀ ਉਹਦਾ ਜਵਾਬ ਜ਼ਰੂਰ ਦੇਵਾਂਗਾ ਤੇ ਉਹਦੇ ਕਾਰਨਾਂ ਬਾਰੇ ਜ਼ਰੂਰ ਦੱਸਾਂਗਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਕਿਸੇ ਬਿਮਾਰੀ ਬਾਰੇ ਮੈਂ ਆਪਣੇ ਚੈਨਲ ਤੇ ਤੇ ਮੈਂ ਹਫਤਾਵਾਰੀ ਪ੍ਰੋਗਰਾਮ ਦੇ ਵਿੱਚ ਬੋਲਾਂ ਤਾਂ ਬਿਲਕੁਲ ਤੁਸੀਂ ਮੈਨੂੰ ਕਹਿ ਸਕਦੇ ਹੋ, ਮੈਂ ਜ਼ਰੂਰ ਦੇ ਬਾਅਦ ਤੁਹਾਨੂੰ ਉਹਦੇ ਕਾਰਨਾਂ ਬਾਰੇ, ਉਹਦੇ ਟ੍ਰੀਟਮੈਂਟ ਬਾਰੇ ਜ਼ਰੂਰ ਦੱਸਾਂਗਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਅਗਲੇ ਹਫਤੇ ਇੱਕ ਨਵੇਂ ਐਪੀਸੋਡ, ਇੱਕ ਨਵੇਂ ਰੋਗ ਬਾਰੇ ਆਪ ਦੇ ਨਾਲ ਵਿਚਾਰ ਸਾਂਝੇ ਕਰਾਂਗਾ ਜੀ ਤੇ ਫਿਰ ਫਿਰ ਤੋਂ ਹਾਜ਼ਰ ਹੋ ਜਾਵਾਂਗਾ ਜੀ। ਅੱਜ ਮੈਨੂੰ ਇੱਥੇ ਇਜਾਜ਼ਤ ਦਿਓ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।